ਤਿੰਨ ਬਹੁਤ ਆ।
ਹਾਂ, ਇਹ ਇਹ ਨਹੀਂ ਸੀਗੇ ਆਪਣੇ ਕੋਲ ਕਲਰ, ਇਸ ਕਰਕੇ ਆਪਾਂ ਇਹ ਖਰੀਦੇ।
ਕੁਛ ਤੇ ਆਪਾਂ ਲੈ ਗਏ ਆ ਘਰੇ ਚ। ਹਾਂਜੀ।
ਚਣੇ ਲੁਕੇ ਪਏ ਕਿਤੇ?
ਹਾਂਜੀ, ਕਹਿੰਦੇ ਦੱਸੋ ਮੈਂ ਦਿੰਦੀ।
ਚਲੋ ਕੋਈ ਨਹੀਂ।
ਹੋ ਗਿਆ ਵੇ? ਹਾਂਜੀ, ਕਿੰਨੇ ਪੈਸੇ ਹੋ ਗਏ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਵਲੌਗ ਵਿੱਚ। ਸੋ ਦੋਸਤੋ, ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਆਪਣੇ ਵਲੌਗ ਦੀ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੀ ਕੀਤਾ ਸਾਰਾ ਦਿਨ, ਤੇ ਚਲੋ ਮਿਲਦੇ ਹਾਂ।
ਸੋ ਅਸੀਂ ਚੱਲੇ ਹਾਂ ਹੁਣ ਰਈਆ। ਜੀ ਅਸੀਂ ਪਹੁੰਚ ਗਏ ਹਾਂ ਸਬਜ਼ੀ ਵਾਲੀ ਦੁਕਾਨ ਤੇ।
ਲਓ ਜੀ ਫਰੈਂਡਸ, ਆਪਾਂ ਖਰੀਦਣ ਲੱਗੇ ਹਾਂ ਸਬਜ਼ੀ। ਕਿਹੜੀ ਕਿਹੜੀ ਸਬਜ਼ੀ ਫਿਰ ਪਸੰਦ ਆਉਂਦੀ ਹੈ,
ਆ ਕਰ ਦਿਓ ਕਿਲੋ।
ਸਹੀ ਸਹੀ ਵੇਖ ਕੇ ਪਾ ਲਓ,
ਹਾਂਜੀ, ਤਾਜ਼ੀਆਂ ਹੀ ਆ।
ਤਾਜ਼ੀਆਂ ਹੈ ਨਾ।
ਹਾਂਜੀ ਆ।
ਅਸੀਂ ਪਹੁੰਚ ਚੁੱਕੇ ਹਾਂ ਜੀ ਰਈਆ ਤੇ ਖਰੀਦ ਰਹੇ ਹਾਂ ਸਬਜ਼ੀ। ਤੇ ਆਹ ਦੇਖੋ ਤੁਸੀਂ, ਬਿਲਕੁਲ ਰੋਡ ਸਾਈਡ ਤੇ ਦੁਕਾਨ ਆ ਅੰਕਲ ਜੀ ਨੇ। ਇਸ ਵੇਲੇ ਤੇ ਅੰਕਲ ਜੀ ਹੈ ਨਹੀਂ ਇੱਥੇ, ਅਵੇਲੇਬਲ ਨਹੀਂ ਹੈ। ਤੇ ਸਾਰੀਆਂ ਸਬਜ਼ੀਆਂ ਵੇਖ ਰਹੇ ਨੇ ਕਿਹੜੀ ਕਿਹੜੀ ਸਬਜ਼ੀ ਲੈਣੀ ਆ। ਇਹ ਤੁਹਾਨੂੰ ਘਰ ਜਾ ਕੇ ਵਿਖਾਵਾਂਗੇ ਕਿ ਕਿਹੜੀ ਕਿਹੜੀ ਸਬਜ਼ੀ ਲਈਏ ਆਪਾਂ। ਅਜੇ ਤੇ ਵੇਖ ਰਹੇ ਆ ਕਿਹੜੀ ਕਿਹੜੀ ਸਬਜ਼ੀ ਖਰੀਦਣੀ ਆ। ਤੇ ਇੱਥੇ ਫਰੂਟਸ ਦੀਆਂ ਦੁਕਾਨਾਂ, ਸਬਜ਼ੀ ਦੀਆਂ ਦੁਕਾਨਾਂ ਲਗਭਗ ਸਾਰੀਆਂ ਰੋਡ ਸਾਈਡ ਤੇ ਹੁੰਦੀਆਂ ਨੇ। ਤੇ ਆਹ ਪੁਲ ਬਣਿਆ ਬਹੁਤ ਸੋਹਣਾ ਰਈਆ ਦੇ ਵਿੱਚ। ਆਹ ਆਲੂ ਆ, ਪਿਆਜ਼ ਆ, ਆਹ ਦੇਖੋ ਸਬਜ਼ੀਆਂ, ਗਾਜਰਾਂ। ਸੋ ਮੈਡਮ ਖਰੀਦ ਰਹੇ ਨੇ ਸਬਜ਼ੀਆਂ। ਤੇ ਆਹ ਦੇਖੋ ਦ੍ਰਿਸ਼, ਸਾਰੀਆਂ ਸਬਜ਼ੀਆਂ। ਆਹ ਦੇਖੋ ਸਬਜ਼ੀਆਂ ਵਾਲੀ ਦੁਕਾਨ ਤੇ ਪਹੁੰਚੇ ਆਪਾਂ। ਸਬਜ਼ੀਆਂ ਖਰੀਦੋ ਫਰੋਖਤ ਹੋ ਰਹੀਆਂ ਨੇ, ਸਬਜ਼ੀਆਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ। ਸਵੇਰ ਦਾ ਸਮਾਂ ਵਾ ਦੋਸਤੋ, ਕਿਉਂਕਿ ਗਰਮੀ ਬੜੀ ਹੋ ਜਾਂਦੀ ਬਾਅਦ ਵਿੱਚ, ਤੇ ਅਸੀਂ ਸੋਚਿਆ ਕਿ ਚਲੋ ਸਵੇਰੇ ਸਵੇਰੇ ਹੀ ਲੈ ਆਉਂਦੇ ਜਾ ਕੇ। ਅਜੇ ਜਸਟ ਨੌ ਵਜੇ ਨੇ ਤੇ ਨੌ ਵਜੇ ਅਸੀਂ ਸਬਜ਼ੀਆਂ ਖਰੀਦਣ ਆ ਗਏ ਹਾਂ। ਧੁੱਪ ਫਿਰ ਵੀ ਚੜ੍ਹ ਚੁੱਕੀ ਹੈ, ਦੇਖੋ ਕਿੰਨੀ ਧੁੱਪ ਚੜ੍ਹ ਚੁੱਕੀ ਹੈ।
ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਸਭ ਕੁਝ ਖਰੀਦ ਕੇ ਆਪਾਂ ਆ ਚੁੱਕੇ ਹਾਂ, ਵਾਪਸ ਆ ਰਹੇ ਹਾਂ ਤੇ ਸਾਡਾ ਦਿਲ ਕੀਤਾ ਕਿ ਨਰਸਰੀ ਵੀ ਥੋੜੀ ਦੇਰ ਰੁਕਿਆ ਜਾਵੇ, ਕੁਝ ਨਾ ਪਲਾਂਟਸ ਖਰੀਦਣੇ ਸੀਗੇ ਆਪਾਂ, ਇਸ ਲਈ ਆਪਾਂ ਪਹੁੰਚ ਗਏ ਹਾਂ ਜੀ ਨਰਸਰੀ। ਰੱਖਦੀ ਹਾਂ ਸਬਜ਼ੀ ਆਪਾਂ ਲੈ ਚੱਲੇ ਹਾਂ ਨਾਲੇ ਹੀ। ਇੱਥੇ ਰੱਖ ਲਾ ਸਾਈਡ ਤੇ, ਇੱਥੇ ਰੱਖ ਦੇ। ਵੇਖੋ ਜਿਹੜੇ ਬੂਟੇ ਚਾਹੀਦੇ ਹੋਣ।
ਹਾਂਜੀ।
ਹਾਂ, ਕਿਹੜਾ ਬੂਟਾ ਵਾ?
ਆਹ ਵੇਖੋ ਕਿੰਨਾ ਸੋਹਣਾ ਫਲਾਵਰ ਖਿੜਿਆ ਆ, ਔਰੰਜ।
ਹਾਂ, ਹਾਏ ਆਵੇ, ਬਹੁਤ ਜ਼ਿਆਦਾ ਜ਼ਬਰਦਸਤ ਆ। ਤੇ ਇੱਥੇ ਤੇ ਬੂਟੇ ਬੂਟੇ ਆ ਤੇ ਕਿੰਨੇ ਤਰ੍ਹਾਂ ਦੇ ਅਲੱਗ-ਅਲੱਗ। ਜਿਹੜੇ ਆਪਾਂ ਖਰੀਦਣੇ ਉਹ ਕਿਹੜੇ ਆ?
ਉਹ ਉੱਧਰ ਸਦਾਬਹਾਰ ਬੂਟੇ ਖਰੀਦਣੇ ਜਿਹਨੂੰ ਫੁੱਲ ਖਿਲਦੇ ਰਹਿੰਦੇ ਆ।
ਠੀਕ ਹੈ, ਚਲੋ
ਹਾਂਜੀ।
ਆਪਾਂ ਜੀ ਚੱਲੇ ਆ ਜਿਹੜੇ ਬੂਟੇ ਆਪਾਂ ਨੂੰ ਚਾਹੀਦੇ ਉਹ ਖਰੀਦਣ ਲਈ, ਜਿੱਥੇ ਉਹ ਪਏ ਨੇ। ਮਿਲਿਆ ਕੋਈ ਕਿ ਨਹੀਂ? ਮੇਰਾ ਪੈਰ ਸਲਿੱਪ ਹੋ ਚੱਲਿਆ ਸੀ।
ਆ ਆ ਇਹ ਕਲਰ ਲੈ ਗਏ ਆਪਾਂ ਹਨਾ।
ਹਾਂ,
ਤੇ ਆਹ ਵਾਲਾ ਨੀ ਕਰਿਆ ਮੇਰੇ ਘਰ।
ਖੜਿਆ ਮੈਨੂੰ ਲੱਗਦਾ।
ਚਲੋ ਵੇਖ ਲੈਂਦੇ ਹਾਂ, ਅੱਗੇ ਵੇਖ ਲੈਂਦੇ ਜੇ।
ਕਿਉਂ ਸਾਹਿਬ ਜੀ, ਹੈਗੇ ਇਹਦੇ ਨਾਲ ਦੇ ਬੂਟੇ ਹੋਰ ਆਏ ਆ?
ਕਾਹਦੇ ਜੀ?
ਆ ਜਿਹੜੇ ਸਦਾਬਹਾਰ।
ਸਦਾ ਬਹਾਰ ਇੰਨੇ ਹੀ ਆ ਬਸ, ਕੱਲ ਇਕੱਠੇ ਕੀਤੇ ਇਸ ਕਿਆਰੀ ਚ, ਹੋਰ ਨਹੀਂ ਕਲਰ ਹੈਗੇ।
ਅੱਛਾ, ਹੋਰ ਰੰਗ ਨਹੀਂ ਹੈਗੇ ਵੀ?
ਉਹ ਅੱਗੇ।
ਹੋਰ ਨਹੀਂ ਹੈਗੇ। ਹੋਰ ਤੇ ਚਾਹੇ ਹੈ ਉਹ ਜ਼ਿਆਦਾ ਵਾ।
ਅੱਛਾ
ਇੰਨੇ ਕਲਰ ਸਾਰੇ ਇੱਕੇ ਥਾਂ ਇਕੱਠੇ ਕਰਤੇ, ਜਾਂ ਉਹ ਪਰੇ ਪਿੰਕ ਜੇ, ਉਹ ਪਿੰਕ।
ਅੱਛਾ, ਉਹ ਭਾਜੀ ਕਹਿਣ ਡੇ ਵੀ ਉੱਧਰ ਪਏ ਆ।
ਹਾਂਜੀ ਹਾਂਜੀ।
ਆ ਜੀ, ਆ ਆ ਪਏ ਆ, ਦੇਖੋ ਜੀ ਕਿੱਡੇ ਸੋਹਣੇ, ਮੇਰੀ ਪਰਛਾਈ ਵਿੱਚ ਆ ਰਹੀ ਹੈ।
ਤੇ ਆਹ ਲੈ ਲੈ।
ਹਾਂ, ਇੱਕ ਆਹ ਵਾਲਾ,
ਇੱਕ ਆਹ ਵਾਲਾ ਲੈ ਲਈ।
ਇੱਕ ਪਰਪਲ ਉਹ ਵਾਲਾ।
ਹਾਂਜੀ। ਉਹ ਵੀ ਮੈਂ ਉੱਧਰੋਂ ਦੀ
ਇੱਥੇ ਤੇ ਇੰਨੇ ਫੁੱਲ ਆ ਕਿ ਕੋਈ ਛੱਡਣ ਨੂੰ ਦਿਲ ਨਹੀਂ ਕਰਦਾ, ਪਰ ਪੈਸੇ ਸਾਡੇ ਕੋਲ ਇੰਨੇ ਨਹੀਂ ਆ ਵੀ ਅਸੀਂ ਸਾਰੀ ਨਰਸਰੀ ਖਰੀਦ ਕੇ ਲੈ ਜਾਈਏ।
ਆਹ ਵਾਲਾ।
ਹਾਂ, ਬਹੁਤ ਸੋਹਣਾ ਇਹ ਵੀ,
ਅੱਛਾ।
ਦੇਖ ਲੈ ਇੱਕ ਲਾਲਾ।
ਚੱਕ ਲਓ ਬੂਟੇ, ਚੱਲੀਏ।
ਹਾਂ, ਤਿੰਨ ਬਹੁਤ ਆ।
ਹਾਂ, ਇਹ ਇਹ ਨਹੀਂ ਸੀਗੇ ਆਪਣੇ ਕੋਲ ਕਲਰ, ਇਸ ਕਰਕੇ ਆਪਾਂ ਇਹ ਖਰੀਦੇ।
ਕੁਛ ਤੇ ਆਪਾਂ ਲੈ ਗਏ ਆ ਘਰੇ ਚ। ਹਾਂਜੀ, ਕੁਝ ਘਰੇ ਲਾਏ ਉਹ ਵਿਖਾਨੇ।
ਹੂੰ ਹੂੰ
ਆ ਕੀ ਅੰਕਲ ਕਰਦੇ ਪਏ ਤੁਸੀਂ?
ਇਹ ਦੂਜੇ ਔਲੇ ਦੇ ਬੂਟੇ ਸਾਫ਼ ਕਰਨ ਦੇ, ਸਹਾਰਨਪੁਰੋਂ ਲਿਆਂਦੇ।
ਅੱਛਾ ਅੱਛਾ, ਠੀਕ।
ਸਾਫ਼ ਨਹੀਂ ਕੀਤੇ, ਗੰਦ ਸੀ ਇਹਦੇ ਵਿੱਚ ਨਾ।
ਅੱਛਾ ਅੱਛਾ,
ਉਹ ਜਿਹੜਾ ਵਾਧੂ ਘਾਹ ਵਗੈਰਾ ਹੁੰਦਾ ਨਾ, ਉਹ ਕੱਢ ਦਿੰਦੇ ਆ, ਹਨਾ?
ਕਾ- ਕੱਢ ਕੇ ਨਾ ਇਹਨੂੰ ਇਹਨੂੰ ਦੂਜੀ ਮਿੱਟੀ ਰੂੜੀ ਵਾਲੇ ਪਾ ਕੇ ਨਾ, ਇਹਨਾਂ ਨੂੰ ਗਾਚੀਆਂ ਬਹਿ ਗਈਆਂ, ਇਹਨੂੰ ਲੱਤਾਂ।
ਠੀਕ ਹੈ, ਠੀਕ ਹੈ।
ਠੀਕ ਆ।
ਇਹਨੂੰ ਇੱਥੇ ਵੱਡਾ ਲਫਾਫਾ। ਬਾਬਾ ਜੀ, ਕਲਰ ਉਹਦੇ ਨਾਲ ਦਾ ਹੀ ਆ, ਇਹਦੇ ਨਾਲ ਦਾ ਹੀ ਆ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਆਹ ਜਿਹੜਾ
ਆਹ ਰੈੱਡ ਕਲਰ ਦੀ ਉਹ ਹਾਂ ਹੈਗਾ ਜੀ, ਆਹ ਰੈੱਡ ਆ।
ਹਾਂ, ਇਹਦੇ ਨਾਲ ਦਾ ਹੀ ਆ।
ਆਹ ਵਾਲਾ ਰੈੱਡ ਆ।
ਹਾਂਜੀ ਹਾਂਜੀ
ਮੈਂ ਕਿਹਾ ਔਰੇਂਜ ਨਾ ਨਿਕਲ ਆਏ।
ਨਹੀਂ, ਆਹ ਜਿਹੜਾ ਗੱਲ ਉਹੀ ਆ। ਆਹ ਉਹਨਾਂ ਦੇ ਉਹ ਉਹਨਾਂ ਥੋੜੇ ਮੈਂ ਕਾਲੇ ਦੇ ਵਿੱਚ ਉਧਰੋਂ ਪੁੱਟ ਕੇ ਇੱਥੇ ਲਾਇਆ। ਨਹੀਂ, ਉਹ ਵੀ ਖਰਾਬ ਹੋਇਆ।
ਅੱਛਾ, ਹਾਂਜੀ, ਇਹ ਤਿੰਨ।
ਉਹ ਪਾਣੀ ਘੱਟ ਦਿਓ, ਪਾਣੀ ਤੋਂ ਜਾਂਦਾ।
ਅੱਛਾ, ਪਾਣੀ ਘੱਟ ਦਿਓ।
ਪਾਣੀ ਦਾ ਬਹੁਤ ਜ਼ਿਆਦਾ ਖਰਾਬ ਹੁੰਦਾ।
ਆਪਾਂ ਜੀ ਖਰੀਦ ਲਿਆ ਬੂਟੇ ਤੇ ਹੁਣ ਚੱਲੇ ਆਪਾਂ ਵਾਪਸ ਤੇ ਇਹਨਾਂ ਨੂੰ ਕਰੀਏ ਪੇਮੈਂਟ ਤੇ ਚੱਲੀਏ ਵਾਪਸ ਘਰ ਨੂੰ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਇੱਧਰ ਵੀ ਵਿਖਾ
ਸਾਨੂੰ ਨਾ ਬੂਟੇ ਪਸੰਦ ਆਏ ਤੇ ਭਾਜੀ ਪਰ ਰੇਟ ਨਹੀਂ ਘੱਟ ਕਰਦੇ ਪਏ। ਹੈਂ?
ਹਾਂਜੀ, ਮੈਂ ਤੇ ਕਿਹਾ ਘੱਟ ਕਰ ਲੈਣ ਪਰ ਨਹੀਂ ਕੀਤਾ।
ਹਾਂ, ਕਿੰਨੇ ਦਾ ਬੂਟਾ ਕਹਿੰਦੇ ਆ?
ਦੋ ਸੌ ਦਾ।
ਅੱਛਾ, ਪਰ ਹੈਗੇ ਬੂਟੇ ਵਧੀਆ ਹੈਗੇ।
ਹਾਂ, ਯਾਰ ਡੇਢ ਸੌ।
ਚਲੋ ਕੋਈ ਨਹੀਂ, ਨੈਕਸਟ ਟਾਈਮ ਸਹੀ। ਓਕੇ, ਚਲੀਏ।
ਹਾਂਜੀ।
ਚਲੋ। ਸੋ ਦੋਸਤੋ, ਆਪਾਂ ਕੁਝ ਹੋਰ ਖਰੀਦਣਾ ਸੀਗਾ ਸਮਾਨ ਥੋੜ੍ਹਾ ਤੇ ਅਸੀਂ ਆਏ ਹਾਂ ਸਟੋਰ 'ਤੇ ਤੇ ਗਰੋਸਰੀ ਦਾ ਸਮਾਨ ਖਰੀਦਣਾ ਸੀਗਾ। ਤੁਹਾਨੂੰ ਦਿਖਾਉਂਦੇ ਹਾਂ ਗਰੋਸਰੀ। ਤੇ ਅਸੀਂ ਆਏ ਹਾਂ ਤਰਸੇਮ ਕਰਿਆਨਾ ਸਟੋਰ 'ਤੇ। ਮੈਡਮ ਪਹੁੰਚ ਚੁੱਕੇ ਅੰਦਰ, ਮੈਂ ਸਮਾਨ ਲੈ ਕੇ ਜਾਵਾਂ। ਸਮਾਨ ਇੱਥੇ ਰੱਖ ਦਿੰਦੇ ਬਾਹਰ, ਜਿਹੜੀਆਂ ਸਬਜ਼ੀਆਂ ਖਰੀਦੀਆਂ ਸੀਗੀਆਂ। ਮੈਂ ਗਲਤ ਬੰਦਿਆਂ ਦੀ ਹੁਣ। ਚਲੋ, ਕੁਝ ਜ਼ਰੂਰੀ ਸਮਾਨ ਖਰੀਦਣਾ ਸੀਗਾ। ਦੇਖ ਰਹੇ ਨੇ ਸਮਾਨ। ਚਣੇ ਚਣੇ ਆਪਾਂ ਲੈਣੇ ਸੀਗੇ, ਚਣੇ ਕਿੱਥੇ ਆ? ਲਗਭਗ ਸਾਰਾ ਸਮਾਨ ਇੱਥੇ ਹੈਗਾ।
ਮੈਂ ਕਿੱਧਰ ਚਲੋ ਉੱਧਰ।
ਆ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ
ਕੀ ਲੈਣਾ ਕੀ ਤੁਸੀਂ ਦੱਸੋ ਮੈਨੂੰ, ਮੈਂ ਕੱਢ ਕੇ ਦਿੰਦੀ ਸਮਾਨ ਤੁਹਾਨੂੰ।
ਆ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਕਿਲੋ ਚਣੇ ਪਾ।
ਬਲੈਕ ਚਣੇ ਕੱਢ ਦੋ ਅੱਧਾ ਕਿਲੋ।
ਚਣੇ ਲੁਕੇ ਪਏ ਕਿਤੇ?
ਹੋਰ ਕੀ ਕਹਿੰਦੇ ਦੱਸੋ, ਮੈਂ ਦਿੰਦੀ।
ਚਲੋ ਕੋਈ ਨਹੀਂ।
ਤੇ ਇੱਕ ਰਾਜਮਾਂਹ ਦੇ ਦਿਓ ਅੱਧਾ ਕਿਲੋ।
ਇਹ ਭੈਣ ਜੀ ਹੋਣੀ ਦੱਸ ਰਹੇ ਨੇ ਕਿੱਥੇ ਕਿੱਥੇ ਸਮਾਨ ਪਿਆ ਸਾਰਾ ਸਟੋਰ ਦੇ ਵਿੱਚ। ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਕਿੱਥੇ ਕਿੱਥੇ ਸਮਾਨ ਪਿਆ।
ਹਾਂ ਹਾਂਜੀ, ਸਟੂਡੀਓ ਗਾਣੇ ਵਗੈਰਾ ਰਿਕਾਰਡ ਕਰਦੇ ਨਾ, ਸਟੂਡੀਓ ਆਪਣਾ ਇੱਥੇ। ਹਾਂਜੀ ਹਾਂਜੀ, ਸਟੂਡੀਓ।
ਇੱਥੇ ਲਗਭਗ ਸਾਰਾ ਸਮਾਨ ਆ ਦੇਖੋ, ਤੁਹਾਨੂੰ ਦੋਸ- ਦਿਖਾ ਰਹੇ ਹਾਂ। ਹਲਦੀ ਆ, ਜਿੰਜਰ ਗਾਰਲਿਕ ਪੇਸਟ ਵਗੈਰਾ। ਹੋਰ ਭਾਜੀ, ਠੀਕ ਠਾਕ ਹੋ? ਇਹ ਭਾਜੀ ਇੱਥੇ ਕੰਮ ਕਰਦੇ ਆ। ਫਰੈਂਡਸ, ਇਹ ਜਿਹੜੀ ਦੁਕਾਨ ਆ ਸਾਡੇ ਬਿਲਕੁਲ ਸਟੂਡੀਓ ਦੇ ਸਾਹਮਣੇ ਆ।
ਹੋਰ ਵੀ ਹਾਂਜੀ ਭਾਜੀ, ਹੋ ਗਿਆ ਵੇ? ਹਾਂਜੀ, ਕਿੰਨੇ ਪੈਸੇ ਹੋਏ? ਹਾਂ।
ਸੋ ਫਰੈਂਡਸ, ਇਹ ਸਾਰਾ ਗਰੋਸਰੀ ਦਾ ਸਮਾਨ ਰੱਖਿਆ ਆ। ਦੇਖੋ, ਸਾਰਾ ਪ੍ਰੋਪਰ ਹਰ ਇੱਕ ਚੀਜ਼ ਮਿਲ ਜਾਂਦੀ ਇੱਥੇ। ਸੋ ਫਰੈਂਡਸ, ਆਪਾਂ ਸਮਾਨ ਖਰੀਦ ਲਿਆ ਸਾਰਾ ਗਰੋਸਰੀ ਦਾ, ਜੋ ਵੀ ਸ਼ਾਪਿੰਗ ਕਰਨੀ ਸੀ ਜ਼ਰੂਰੀ ਉਹ ਖਰੀਦ ਲਿਆ ਵਾ। ਤੇ ਹੁਣ ਆਪਾਂ ਚੱਲੇ ਹਾਂ ਘਰ ਤੇ ਘਰ ਜਾ ਕੇ ਮਿਲਦੇ ਹਾਂ ਤੁਹਾਨੂੰ, ਦਿਖਾਉਂਦੇ ਹਾਂ ਘਰ ਕੀ ਮਾਹੌਲ ਚਾਲ, ਕੀ ਕਰਦੇ ਪਏ ਬੱਚੇ। ਤੇ ਚਲੋ ਚੱਲਦੇ ਹਾਂ ਘਰ। ਤੋ ਫਰੈਂਡਸ, ਆਪਾਂ ਪਹੁੰਚ ਚੁੱਕੇ ਹਾਂ ਅੱਜ ਘਰ ਤੇ ਆ ਵਾ ਸਾਡਾ ਟਾਈਗਰ ਇੱਥੇ ਬੱਝਾ। ਟਾਈਗਰ ਲਈ ਚਲਾਇਆ ਵਾ ਪੱਖਾ ਸਪੈਸ਼ਲੀ, ਕਿਉਂਕਿ ਗਰਮੀ ਬੜੀ ਲੱਗਦੀ ਹੈ ਇਹਨੂੰ, ਟੈਗੀ ਨੂੰ। ਟੈਗੀ ਤਾਨਪੁਰਾ ਚਲਾ ਕੇ ਤੇ ਪ੍ਰੈਕਟਿਸ ਕਰਦਾ ਪਿਆ। ਤੋ ਫਰੈਂਡਸ, ਆਪਾਂ ਦੱਸੋ ਤੁਸੀਂ ਹੁਣ ਆਪ ਕੀ ਕੀ ਕਰਕੇ ਆਏ ਜੇ?
ਫੁੱਲ ਲੈ ਕੇ ਆਏ ਆ। ਇਹ ਇਹ ਵਾਲੇ ਕਲਰ ਹੈ ਨਹੀਂ ਸੀ ਤੇ ਫਿਰ ਅਸੀਂ ਨਵੇਂ ਕਲਰ ਲੈ ਕੇ ਆਏ ਆ। ਤੇ ਆਹ ਵਾਲੇ ਕਲਰ ਅੱਗੇ ਲਿਆਂਦੇ ਸੀ, ਇਹ ਦਿਖਾਇਓ।
ਠੀਕ ਹੈ। ਹੂੰ ਆ ਵਾਈਟ ਆ ਤੇ ਆ ਕਿਆਰੀ ਖਾਲੀ ਜਿਹੀ ਲੱਗਣ ਡਈ। ਹੁਣ ਇਹਨਾਂ ਨਾਲ ਭਰ ਜੂਗੀ ਥੋੜੀ, ਹਨਾ?
ਹਾਂਜੀ।
ਹੂੰ ਆ ਦੁਪਹਿਰ ਵਾਹਵਾ ਹੀ ਲੈਂਦੇ ਬੂਟੇ ਆਪਾਂ ਆਏ ਵੀ। ਮਤਲਬ ਆਪਾਂ ਕਿੰਨੇ ਦੇ ਆਏ ਲਗਭਗ, ਅਜੇ ਦੱਸਣਾ ਨਹੀਂ ਆ, ਦੱਸਦੇ ਇਹਨਾਂ ਨੂੰ ਕਿੰਨੇ ਦੇ ਆਏ। ਬੜੇ ਸਸਤੇ ਹੀ ਆ, ਜ਼ਿਆਦਾ ਮਹਿੰਗੇ ਨਹੀਂ। ਅਸੀਂ ਜ਼ਿਆਦਾ ਮਹਿੰਗੀਆਂ ਚੀਜ਼ਾਂ ਖਰੀਦਦੇ ਨਹੀਂ ਹੁੰਦੇ, ਸਸਤੀਆਂ ਹੀ ਚੀਜ਼ਾਂ ਖਰੀਦ ਲਈਦੀਆਂ। ਮਤਲਬ ਜਿਹੜੀ ਚੀਜ਼ ਪਰ ਸਸਤੀ ਨਹੀਂ, ਸਸਤੀ ਕਹਿ ਲਓ ਭਾਵੇਂ, ਪਰ ਇਹ ਆ ਵੀ ਇਹ ਕੰਮ ਦੀਆਂ ਬੜੀਆਂ ਹੈਗੀਆਂ ਸਸਤੀਆਂ।
ਇਹ ਸਦਾਬਹਾਰ ਬੂਟੇ ਨੇ, ਇਹਨਾਂ ਨੂੰ ਸਦਾ ਹੀ ਫੁੱਲ ਲੱਗਦੇ ਰਹਿਣੇ, ਸਰਦੀਆਂ ਗਰਮੀਆਂ, ਤਾਂ ਕਰਕੇ ਅਸੀਂ ਸਦਾਬਹਾਰ ਹੀ ਲਿਆਂਦੇ ਆ।
ਹਾਂ।
ਨਰਸਰੀ ਵਾਲੇ ਵੈਸੇ ਕਹਿ ਦਿੰਦੇ ਆ ਵੀ ਆਹ ਸਦਾਬਹਾਰ ਹੀ ਆ, ਖਰੀਦਣ ਖਰੀਦ ਲੈਣ ਜਲਦੀ ਜਲਦੀ, ਪਰ ਅਸੀਂ ਦੇਖ ਕੇ ਲਿਆਂਦੇ ਕਿ ਜਿਹੜੇ ਸਦਾਬਹਾਰ ਆ, ਖਿਲਦੇ ਰਹਿਣ ਖਿਲਦੇ ਰਹਿਣ, ਸੋਹਣੇ ਲੱਗਣ, ਤੇ ਉਹ ਬੂਟੇ ਲੈ ਕੇ ਆਏ ਆ।
ਹੂੰ। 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 ਸਹੀ ਗੱਲ ਆ।
ਹਾਂਜੀ।
ਤੇ ਬਾਕੀ ਇਹ ਕ- ਕਿੰਨੇ ਕਿੰਨੇ ਦਾ ਆ ਬੂਟਾ?
ਇਹ ਵੀਹ ਵੀਹ ਰੁਪਏ ਦਾ ਆ।
ਹਾਂ, ਤੇ ਹੈਗੇ ਵੇਖ ਲਓ ਦੋਸਤੋ, ਇਹ ਸਦਾਬਹਾਰ ਹੀ ਆ ਬੂਟੇ। ਤੇ ਕਿਉਂਕਿ ਮਤਲਬ ਭਾਵੇਂ ਇਹਨਾਂ ਦਾ ਰੇਟ ਘੱਟ ਆ, ਰੇਟ ਇਸ ਕਰਕੇ ਘੱਟ ਹੈ ਕਿਉਂਕਿ ਇਹ ਬਿਲਕੁਲ ਛੋਟੇ ਛੋਟੇ ਬੂਟੇ ਆ, ਅਜੇ ਜਸਟ ਬਿਲਕੁਲ ਲਿੱਲੀ ਪੌਦੇ ਆ।
ਹਾਂਜੀ।
ਲਿਟਲ ਲਿਟਲ ਨੂੰ ਅਸੀਂ ਡੈਡੀ ਕਹਿੰਦੇ ਹੁੰਦੇ ਸੀ, ਲਿੱਲੀ ਲਿੱਲੀ ਬੱਚੇ।
ਆਹ ਆਪਣਾ ਗਰਾਸ ਵੀ ਵੇਖੋ ਹੋ ਗਿਆ, ਅਸੀਂ ਗਰਾਸ ਲਗਾਇਆ ਸੀ।
ਕੋਰੀਅਨ ਗਰਾਸ ਲਗਾਈ ਘਰੇ।
ਆਹ ਵੇਖੋ, ਸਾਰੇ ਇਹਨੇ ਫੈਲ ਜਾਣਾ ਆ, ਸਾਰੇ ਫੈਲ ਜਾਣਾ ਇਹਨੇ। ਆਹ ਵੇਖੋ ਫੈਲਦਾ ਪਿਆ।
ਹੂੰ।
ਦੂਰੋਂ ਸੀ ਦੂਰੋਂ ਸੀ ਲਓ।
ਸਹੀ ਗੱਲ।
ਆਹ ਸਾਰੇ ਫੈਲਦਾ ਪਿਆ ਵਾ। ਜੇ ਤੁਸੀਂ ਵੀ ਘਰ ਚ ਲਾਉਣਾ ਹੋਵੇ ਤੇ ਇਹ ਪਹਿਲਾਂ ਜਦੋਂ ਲਗਾਈਦਾ ਆ ਤੇ ਇਹ ਇੱਕਦਮ ਸੁੱਕ ਜਾਂਦਾ ਆ, ਕੋਈ ਡਰਨ ਵਾਲੀ ਇਹੋ ਜਿਹੀ ਗੱਲ ਨਹੀਂ ਆ। ਸੁੱਕ ਕੇ ਇਹਨੇ ਫੇਰ ਹਰਾ ਹੋਣਾ ਹੁੰਦਾ ਵਾ। ਤੇ ਆਹ ਸਾਡਾ ਵੀ ਪਹਿਲੇ ਸੁੱਕ ਗਿਆ ਸੀ, ਹੁਣ ਹਰਾ ਹੋ ਗਿਆ ਤੇ ਸਾਰੇ ਫੈਲਦਾ ਪਿਆ ਵਾ।
ਹੂੰ, ਚਲੋ ਆਹ ਪੋਲੀਥੀਨ ਚੱਕ ਲਓ।
ਹਾਂਜੀ, ਕੋਈ ਸ਼ਾਮ ਨੂੰ ਲਗਾਉਂਦੇ ਫਿਰ।
ਹਾਂ, ਸ਼ਾਮ ਨੂੰ ਫਿਰ ਲਗਾਉਣੇ ਬੂਟੇ, ਨਾਲੇ ਫਿਰ ਤੁਹਾਨੂੰ ਦਿਖਾ ਦਾਂਗੇ ਮਾੜੇ ਜਿਹੇ, ਉਦੋਂ ਵੀ ਸੀਨ ਦਿਖਾ ਦਾਂ।
ਹਾਂਜੀ। ਹਾਂ, ਨਹੀਂ ਨਹੀਂ।
ਸੋ ਫਰੈਂਡਸ, ਆਪਾਂ ਲੱਗੇ ਹਾਂ ਬਣਾਉਣ ਸਬਜ਼ੀ ਰਾਮਾ ਤੋਰੀ, ਤੇ ਘਰੇ ਬੀਜੀ ਆ, ਪਰ ਅਜੇ ਘਰੇ ਆਪਣੇ ਉੱਗਿਆ ਨਹੀਂ ਹੈ, ਸੋ ਇਸ ਕਰਕੇ ਮੁੱਲ ਹੀ ਖਰੀਦੇ ਆਪਾਂ।
ਜਿਹੜੇ ਅਸੀਂ ਫੁੱਲ ਲੈ ਕੇ ਆਏ ਸੀ, ਆਹ ਵੇਖੋ ਲਾਤੇ ਨੇ ਇਸ ਤਰ੍ਹਾਂ।
ਸੋ ਫਰੈਂਡਸ, ਅੱਜ ਦਾ ਸੀਗਾ ਇੰਨਾ ਹੀ ਵਲੌਗ, ਤੇ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ, ਤੇ ਹੁਣ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵਲੌਗ ਵਿੱਚ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਪਣਾ ਖਿਆਲ ਰੱਖਿਓ, ਗਰਮੀ ਬਹੁਤ ਆ, ਘੱਟ ਬਾਹਰ ਨਿਕਲਿਓ। ਓਕੇ ਜੀ, ਬਾਏ।